ਦੁਕਾਨ ਤੋਂ ਸਮਾਨ ਲੈ ਦਿਓ, ਆਟਾ ਲੈ ਦਿਓ।
ਹੂੰ।
ਆਟਾ ਲੈ ਤਾ, ਉਹ ਆਟਾ ਫਿਰ ਉੱਥੇ ਚਲ ਗਿਆ। ਦੋ ਸੌ ਦੀ ਢਾਈ ਸੌ ਦੀ ਗੁੱਥੀ ਆਈ, ਡੇਢ ਸੌ ਚ ਵਾਪਸ ਚਲ ਗਈ।
ਅੱਛਾ ਜੀ।
ਫੇਰ ਆ ਗਿਆ, ਆਟਾ ਲੈ ਦਿਓ। ਉਹ ਫੇਰ ਕਹੀ ਜਾਂਦੇ, ਚੱਲ ਯਾਰ ਉਹਨੇ ਕਿਹਾ ਸੀਗਾ ਪੁੰਨ ਕਰ ਲਿਆ ਕਰੋ। ਅੱਜ ਕੱਲ੍ਹ ਜਨਾਨੀਆਂ ਨੂੰ ਨਾ ਵਹਿਮ ਬੜਾ ਵਾ, ਆ ਪਿੱਪਲ ਨੂੰ ਦੁੱਧ ਪਾ ਦੀ। ਹਾਂ ਹਾਂ, ਤੇ ਉੱਥੇ ਹਾਂ ਹਾਂ ਬਿਲਕੁਲ, ਉੱਥੇ ਦੁੱਧ ਪਾ ਦੀ, ਕਾਲੇ ਕੁੱਤੇ ਨੂੰ ਦੁੱਧ ਪਾ ਦਿਓ, ਉਹ ਗਾਂ ਨੂੰ ਪੇੜਾ ਪਾ ਦਿਓ, ਮਤਲਬ ਹਰ ਕੰਮ ਕੋਈ ਨਾ ਕੋਈ ਦੱਸਣਾ ਵਾ, ਪਿੱਪਲ ਤੇ ਤੇਲ ਪਾਓ ਰਾਤ ਨੂੰ।
ਐਸਟ੍ਰੋਲੋਜਰ ਬਹੁਤ ਪਾਏ ਜਾਂਦੇ ਅੱਜ ਕੱਲ, ਅੱਜ ਕੱਲ ਟ੍ਰੈਂਡ ਵੀ ਆ ਉਹਨਾਂ ਦਾ।
ਕਈ ਇਹ ਵਹਿਮ ਭਰਮ ਆ ਨਾ ਜਿਹੜੇ, ਇਹ ਨੁਕਸਾਨ ਕਰਦੇ ਆ। ਔਰ ਕਈ ਤੇ ਇਹੋ ਜਿਹੇ ਆ ਜਿਹੜੇ ਕਹਿੰਦੇ ਵੀ ਤੁਸੀਂ ਨਾ ਸੋਮਵਾਰ ਨੂੰ ਚਿੱਟੀ ਚੀਜ਼ ਦਾਨ ਕਰੋ। ਉਹ ਫਿਰ ਸੋਮਵਾਰ ਵਾਲੇ ਦਿਨ ਉੱਥੇ ਆਟੇ ਦੀਆਂ ਗੁੱਥੀਆਂ ਜਿਹੜੀਆਂ ਹੁੰਦੀਆਂ ਨਾ, ਉਹ ਹਿਸਾਬ ਲਾ ਲਓ ਜੇ ਦਿਹਾੜੀ 'ਚ ਇੱਕ ਬੰਦੇ ਨੂੰ ਦਸ ਵੀ ਲੈਤੀਆਂ ਤਾਂ ਪੰਦਰਾਂ ਸੌ ਰੁਪਈਆ ਹੋ ਗਿਆ। ਢਾਈ ਸੌ ਦੀ ਗੁੱਥੀ ਆ, ਸੌ ਰੁਪਈਏ 'ਚ, ਡੇਢ ਸੌ 'ਚ ਦੁਕਾਨ ਵਾਲੇ ਨੇ ਵਾਪਸ ਲੈ ਲਈ ਢਾਈ ਸੌ ਦੀ ਵੇਚ ਕੇ।
ਹੂੰ।
ਉਹ ਦੁਕਾਨਾਂ ਵਾਲਿਆਂ ਦਾ ਵੀ ਕੰਮ ਘਟ ਗਿਆ। ਤੇ ਦੁਕਾਨਾਂ ਵਾਲੇ ਜਿਹੜੇ ਇੱਥੋਂ ਦੇ ਕੰਮ ਕਰਦੇ, ਇਹਨਾਂ ਨੂੰ ਅਸੀਂ ਪ੍ਰਸ਼ਾਸਨ ਦੇ ਹਵਾਲੇ ਨਹੀਂ ਕਰਨਾ, ਇਹਨਾਂ ਦੀ ਅਸੀਂ ਸੇਵਾ ਕਰਨੀ ਆ। ਇਹਨਾਂ ਜਿੱਥੇ ਦਰਖਾਸਤ ਦੇਣੀ ਦੇ ਦੇਣ, ਜੋ ਕਰਨਾ ਕਰ ਲੈਣ, ਇਹਨਾਂ ਦੀ ਅਸੀਂ ਸੇਵਾ ਕਰਾਂਗੇ, ਕਿਉਂਕਿ ਬੜਾਵਾ ਇਹ ਦਿੰਦੇ ਨੇ, ਸਰਕਾਰ ਨਹੀਂ ਦਿੰਦੀ ਗਲਤ ਕੰਮ ਨੂੰ ਬੜਾਵਾ, ਇਹ ਲੋਕ ਦਿੰਦੇ ਨੇ।
ਹੂੰ।
ਜਿਹੜੇ ਲੋਕ ਉਹਨਾਂ ਦੀ ਪਨਾਹ ਪੁਸ਼ਤੀ ਕਰਦੇ ਨੇ, ਇਹ ਲੋਕ ਉਹਨਾਂ ਨੂੰ ਗਲਤ ਰਸਤਾ ਵਿਖਾਉਂਦੇ ਨੇ, ਉਹ ਲੋਕ ਚੱਲਦੇ ਨੇ। ਕਿਤੇ ਨਾ ਕਿਤੇ ਇਹ ਵੀ ਉਹਨੇ ਬਰੋਬਰ ਦੇ ਭਾਗੀਦਾਰ ਨੇ।
ਹੂੰ।
ਇਹਨਾਂ ਨੂੰ ਚੇਤਾਵਨੀ ਦਿੱਤੀ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਨੇ, ਸਰਕਾਰ ਪ੍ਰਸ਼ਾਸਨ ਨੇ ਚੇਤਾਵਨੀ ਦਿੱਤੀ, ਬੰਦੇ ਬਣ ਜਾਓ, ਇਹ ਕੰਮ ਨਾ ਕਰੋ।
ਹੂੰ।
ਪਰ ਇਹ ਕਰਦੇ ਨੇ। ਦੁਕਾਨਾਂ ਵਾਲੇ ਉਡੀਕ ਰਹੇ ਆ, ਵੇਂਹਦੇ ਆ ਵੀ ਕਿੱਥੇ ਚੱਲ ਗਏ ਬੱਚੇ।
ਹੂੰ। ਹੂੰ।
ਰਣਜੀਤ ਐਵੀਨਿਊ ਜਾਇਓ ਕਿਤੇ, ਉੱਥੇ ਮਤਲਬ ਬੱਚੇ ਨਿੱਕੇ ਨਿੱਕੇ ਬਾਹਰ ਹੁੰਦੇ ਸੀਗੇ, ਬੜਾ ਤੰਗ ਕੀਤਾ ਹੁੰਦਾ ਸੀ ਲੋਕਾਂ ਨੂੰ ਉਹਨਾਂ ਨੇ।
ਹੂੰ।
ਤੇ ਉਹ ਹੁਣ ਤੁਸੀਂ ਵੇਖੋ ਤਿਉਹਾਰ ਵੀ ਆ ਗਏ ਆ ਤੇ ਹੁਣ ਉਤੋਂ ਆ ਕੰਮ ਹੋ ਗਿਆ ਸਰਕਾਰ ਦਾ।
ਲੁਧਿਆਣੇ ਲੁਧਿਆਣੇ ਕ੍ਰਿਸ਼ਨਾ ਮੰਦਿਰ ਹੈਗਾ, ਬੜੀ ਸੰਗਤ ਆਉਂਦੀ ਹੈ ਉੱਥੇ। ਕ੍ਰਿਸ਼ਨਾ ਮੰਦਿਰ ਦੇ ਬਾਹਰ ਲਾਈਨ ਲਾ ਕੇ ਬੈਠੇ ਹੁੰਦੇ ਸੀ। ਇੱਕ ਦਿਨ ਮੈਂ ਕੈਮਰਾਮੈਨ ਨਾਲ ਗਿਆ, ਮੈਂ ਕਿਹਾ ਚੱਲ ਅੱਜ ਦੇਖਦੇ ਆ ਵੀ ਕੀ ਹਿਸਾਬ ਹੈ। ਮੈਨੂੰ ਮੈਨੂੰ ਲੱਭਿਆ ਨਹੀਂ ਕੋਈ।
ਭਾਜੀ ਵੈ ਵੈਸੇ ਤੁਹਾਨੂੰ ਮਹਿਸੂਸ ਹੁੰਦਾ ਨਾ ਕਿਸੇ ਵੇਲੇ ਆਪਾਂ ਨੂੰ, ਮਤਲਬ ਫੀਲ ਹੁੰਦਾ ਨਾ ਵੀ ਯਾਰ ਗਲੀਆਂ 'ਚ ਬੱਚੇ ਛੋਟੇ ਛੋਟੇ ਸੜਕਾਂ ਤੇ ਕਿੱਧਰ ਗਏ, ਯਕਦਮ ਹੀ ਮਤਲਬ ਦੋ ਤਿੰਨ ਦਿਨ 'ਚ ਹੀ ਉੱਡ ਗਏ।
ਹੂੰ। ਉੱਡ ਗਏ।
ਆਦਤ ਪੈ ਗਈ ਸੀ ਨਾ ਸਾਨੂੰ, ਉਹ ਆਦਤ ਵੇਖੋ ਕਿਸੇ ਵੇਲੇ ਛੁੱਟਦੀ ਟਾਈਮ ਲੱਗਦਾ, ਸਾਨੂੰ ਭੁਲੇਖਾ ਜਿਹਾ ਪੈਂਦਾ ਕਿਸੇ ਵੇਲੇ ਵੀ ਆਹ ਜਾਣ ਵਾਲੇ ਨਹੀਂ, ਚੱਲ ਕਿੱਦਾਂ ਗਏ।
ਹੂੰ। ਹੂੰ।
ਇੱਥੇ ਹੀ ਸ਼ੰਕਾ ਪੈਦਾ ਹੁੰਦੀ ਆ ਵੀ ਤੁਹਾਡੇ ਮੀਡੀਆ ਦੀ ਤਾਕਤ ਔਰ ਡੀਐਨਏ ਦੀ ਤਾਕਤ, ਇਹ ਬੱਚੇ ਇਹਨਾਂ ਦੇ ਨਹੀਂ ਸੀ।
ਹੂੰ। ਹੂੰ।
ਇੱਥੇ ਕਲੀਅਰ ਹੋ ਜਾਂਦਾ। ਇਹਨਾਂ ਦੇ ਬੱਚੇ ਹੁੰਦੇ ਤੇ ਇਹ ਕਹਿੰਦੇ ਵੀ ਸਾਡੇ ਬੱਚਿਆਂ ਦਾ ਡੀਐਨਏ ਟੈਸਟ ਕਰਾਓ, ਸਾਡੇ ਬੱਚਿਆਂ ਨੂੰ ਪੜ੍ਹਾਓ, ਸਾਨੂੰ ਰੋਜ਼ਗਾਰ ਦਿਓ, ਅਸੀਂ ਮੰਗਦੇ ਨਹੀਂ।
ਹੂੰ। ਹੂੰ। ਹੂੰ।
ਇੱਕ ਵੀ ਬੰਦਾ ਅਗਾੜੀ ਆ ਕੇ ਇਹ ਗੱਲ ਨਹੀਂ ਕਹੀ ਵੀ ਸਾਨੂੰ ਰੋਜ਼ਗਾਰ ਦਿਓ।
ਹੂੰ।
ਇੱਕ ਬੰਦੇ ਨੇ ਵੀ ਨਹੀਂ ਕਿਹਾ ਵੀ ਅਸੀਂ ਡੀਐਨਏ ਟੈਸਟ ਕਰਾਉਣਾ।
ਹੂੰ।
ਉਹ ਨਿਕਲ ਗਏ ਇੱਥੋਂ ਟ੍ਰੇਨਾਂ ਭਰ ਭਰ ਕੇ।
ਹੂੰ।
ਇਹਨਾਂ ਨੇ ਕਿਹੜੀ ਟਿਕਟ ਲੈਣੀ ਹੈ ਜਾਂ ਪੁੱਛਣਾ ਕਿਹਨੇ, ਮਿੰਟੋ ਮਿੰਟ ਨਿਕਲ ਗਏ ਇੱਥੋਂ, ਸਭ ਛੱਡ ਕੇ ਇੱਥੇ ਜੋ ਕੁਝ ਵੀ ਹੈਗਾ ਇਹਨਾਂ ਕੋਲ। ਖਾਲੀ ਝੁੱਗੀਆਂ ਪਈਆਂ, ਅੱਧੇ ਜ਼ਿਆਦਾ ਭੱਜ ਗਏ।
ਝੁੱਗੀਆਂ ਖਾਲੀ ਹੋ ਗਈ।
ਬਹੁਤ ਝੁੱਗੀਆਂ ਖਾਲੀ ਹੋ ਗਈਆਂ। ਮੈਂ ਤੁਹਾਨੂੰ ਦੱਸਿਆ ਸਮਾਨ ਇਹਨਾਂ ਕੋ ਕੀ ਸੀ, ਤੁਸੀਂ ਦਿੱਤਾ ਤਾਂ ਉਹ ਲੈ ਜਾਂਦੇ ਵੇਚਣ ਦੇ।
ਸਮਾਨ ਵੇਚੀ ਹਲੇ ਕਿ ਸਮਾਨ ਲੈ ਗਏ? ਤੁਸੀਂ ਦੱਸਿਆ ਤਾਂ ਹੈ ਵੀ ਲੈਪਟਾਪ ਸੀਗਾ, ਐਲਈਡੀ ਸੀਗੀ ਵੀ।
ਦੇਖੋ ਇਹ ਚੀਜ਼ਾਂ ਜਿਹੜੀਆਂ ਨਾ, ਮਿੰਟੋ ਮਿੰਟੀ ਇਕੱਠੀਆਂ ਕਰਦੇ ਆ, ਮਿੰਟੋ ਮਿੰਟੀ ਲੈ ਜਾਂਦੇ ਆ।
ਹੂੰ
ਲੀੜੇ ਕੱਪੜੇ ਮਾੜੇ ਮੋਟੇ ਜਿਹੜੇ ਹੁੰਦੇ ਉਹ ਛੱਡ ਜਾਂਦੇ ਆ।
ਹੂੰ
ਜਦੋਂ ਇਹੋ ਜਿਹਾ ਕੰਮ ਕੋਈ ਸਰਕਾਰ ਐਕਸ਼ਨ ਲੈਂਦੀ ਨਾ ਵੱਡਾ, ਫਿਰ ਇਹਨਾਂ ਨੂੰ ਹੁੰਦਾ ਵੀ ਦਵਾ ਦਵ ਨਿਕਲ ਜਾਓ, ਕੱਲ ਨੂੰ ਕਾਬੂ ਆ ਗਏ ਤੇ ਸਾਰੀ ਉਮਰ ਜੇਲ੍ਹ 'ਚ ਲੰਘ ਜਾਊਗੀ।
ਹੂੰ
ਸੋ ਸਰਕਾਰ ਬੜੇ ਜ਼ੋਰ ਨਾਲ, ਬੜੀ ਤੇਜ਼ੀ ਦੇ ਨਾਲ ਐਰਕੀ ਹਰਕਤ ਚ ਆਈ ਆ ਔਰ ਇਹ ਬੜਾ ਸ਼ਲਾਘਾਯੋਗ ਕਦਮ ਸੀ। ਅੱਜ ਪੂਰੀ ਵਾਹ ਵਾਹ ਹੋ ਰਹੀ ਸਰਕਾਰ ਦੀ ਔਰ ਇਹਦੇ ਵਿੱਚ ਆਪਾਂ ਢਿੱਲ ਨਹੀਂ ਪੈਣ ਦੇਣੀ। ਮੈਂ ਬਹੁਤ ਜਲਦ ਮੈਡਮ ਬਲਜੀਤ ਕੌਰ ਜੀ ਨਾਲ ਮੀਟਿੰਗ ਕਰਨ ਜਾ ਰਿਹਾ ਔਰ ਇਹਦੇ ਵਿੱਚ ਮੈਂ ਨਾਲ ਹੀ ਸਾਰੇ ਡੀਸੀ ਸਾਹਿਬਾਨਾਂ ਨੂੰ ਮਿਲਣਾ ਵਾ।
ਲੋਕੀ ਇਹੀ ਕਹਿ ਰਹੇ ਸੀ ਕਿ ਵੀ ਇਹਨਾਂ ਨੇ ਦੁਬਾਰਾ ਆ ਜਾਣਾ, ਹੁਣ ਨਹੀਂ ਆਣ ਦਿੰਦੇ।
ਨਹੀਂ ਆਉਂਦੇ ਭਾਜੀ, ਮੈਂ ਕਿਹਾ ਸਵਾਲ ਨਹੀਂ ਪੈਦਾ ਹੁੰਦਾ, ਇਹ ਕਿੱਥੋਂ ਆ ਜਾਣਗੇ ਹੁਣ? ਡਾਇਨਾਸੌਰ ਆਏ ਵਾਪਸ ਬਾਅਦ ਚੋਂ? ਇਹ ਵੀ ਨਹੀਂ ਆਉਣਗੇ ਵਾਪਸ ਫਿਰ। ਇਹ ਤੁਸੀਂ ਵੇਖ ਲਿਓ, ਮੈਂ ਤੁਹਾਨੂੰ ਦੱਸਿਆ ਵੀ ਇਹ ਕੰਮ ਇੱਕ ਅੱਧੀ ਵਾਰੀ ਹੋ ਜੇ ਫਿਰ ਨਹੀਂ ਆਉਂਦੇ ਹੁੰਦੇ।
ਹੂੰ ਹੂੰ
ਇਹਨਾਂ ਨੂੰ ਪਤਾ ਲੱਗ ਗਿਆ। ਹੁਣ ਜੇ ਕਿਤੇ ਉਹ ਨਾ ਕੋਈ ਭੁਲੇਖੇ ਨਾ ਆ ਜਾਏ, ਜਿਹਨੂੰ ਨਹੀਂ ਵੀਡੀਓ ਵੇਖੀ ਤੇ ਨਹੀਂ ਪਤਾ, ਕਿਤੇ ਉਹ ਨਾ ਨਵਾਂ ਕੋਈ ਗੈਂਗ ਆ ਜਾਏ ਤੇ ਉਹ ਵਿਚਾਰਾ ਭੁਲੇਖੇ ਨਾਲ ਕਾਰੋਬਾਰ ਚਲਾਉਣ ਦੇ ਚੱਕਰ 'ਚ ਆ ਜਾਏ ਕਾਬੂ, ਤੇ ਉਹ ਬਾਅਦ ਚੋਂ ਸਜ਼ਾ ਬੜੀ ਸਖਤ ਆ।
ਹੂੰ ਪਰ ਇਹ ਗੱਲ ਨਾ ਹੁਣ ਇਹਨਾਂ ਨੇ ਰੂਪ ਬਦਲ ਲਏ ਆ। ਪਹਿਲਾਂ ਬੱਚੇ ਨਾਲ ਹੁੰਦੇ ਸੀ, ਹੁਣ ਤੁਸੀਂ ਕਿਹਾ ਵੀ ਬਾਬੇ ਬਣ ਗਏ ਨੇ, ਬਾਬੇ ਬਣ ਗਏ ਜਾਂ ਮਹੰਤ, ਨਕਲੀ ਮਹੰਤ ਬਣ ਗਏ।
ਬਿਲਕੁਲ ਨਕਲੀ ਬਣ ਕੇ ਉਹ ਅਸਲ ਮਹੰਤਾਂ ਨੂੰ ਕਾਰਵਾਈ ਕਰਾਉਣੀ ਚਾਹੀਦੀ ਨਾ, ਉਹਨਾਂ ਦਾ ਬਣਦਾ ਫਰਜ਼ ਉਹ ਉਹ ਤੇ ਉਹਨਾਂ ਨੂੰ ਅਗਾੜੀ ਆਉਣਾ ਚਾਹੀਦਾ ਨਾ। ਵੇਖੋ, ਕਿਸੇ ਦੇ ਅਧਿਕਾਰ ਤੁਸੀਂ ਖਾ ਰਹੇ ਸੜਕਾਂ ਤੇ, ਉਹਨਾਂ ਦਾ ਕਿਰਦਾਰ ਤੁਸੀਂ ਕਿਹੋ ਜਿਹਾ ਬਣਾਤਾ।
ਹੂੰ ਹੂੰ
ਲੋਕੀ ਜਾ ਕੇ ਉਹਨਾਂ ਦੇ ਪੈਰੀ ਹੱਥ ਲਾਉਂਦੇ ਆ, ਉਹਨਾਂ ਦਾ ਅਦਬ ਸਤਿਕਾਰ ਕਰਦੇ ਆ, ਹਾਂ ਹਾਂ ਉਹ ਦੁਆਵਾਂ ਕਰਦੇ ਲੋਕਾਂ ਲਈ।
ਨਾਲੇ ਉਹ ਖੁਸ਼ੀਆਂ ਖੁਸ਼ੀਆਂ ਦੇ ਵਿੱਚ ਜਾਂਦੇ ਆ। ਹਾਂ।
ਇਹਨਾਂ ਨਵਾਂ ਕੰਮ ਸ਼ੁਰੂ ਕਰਤਾ ਕਰਕੇ ਮੇਕਅਪ ਤੇ ਸ਼ੀਸ਼ੇ ਖੜਕਾਈ ਜਾਂਦੇ ਆ।
ਹੂੰ
ਫਿਰ ਤੁਸੀਂ ਵੇਖਿਓ ਗਾੜੀਆਂ ਬਹੁਤ ਰਫ ਬੋਲਦੇ ਲੋਕਾਂ ਦੇ ਨਾਲ, ਇਹਨਾਂ ਨੂੰ ਕੋਈ ਪਤਾ ਨਹੀਂ।
ਹਾਂ, ਜੇ ਪੈਸੇ ਨਹੀਂ ਦਿੰਦੇ ਤਾਂ ਇਹ ਇਹਨਾਂ ਦਾ ਵੀ ਇਹੀ ਹਾਲ ਹੈ।
ਸ਼ੀਸ਼ਾ ਖੜਕਾਇਆ ਸੀ ਮੇਰਾ ਜਦੋਂ ਮੈਂ ਠਾਹ ਕੀਤਾ, ਮੈਂ ਦੱਸੋ, ਮੈਂ ਕੋਈ ਬੱਚਾ ਤਾਂ ਨਹੀਂ ਭੀਖ ਮੰਗਦਾ ਇੱਥੇ ਹੈ ਕੋਈ? ਪੁੱਛਿਆ, ਦੋ ਤਿੰਨ ਜਣੇ ਮੈਨੂੰ ਮਿਲੇ ਆ, ਉਹ ਕਹਿੰਦੇ ਨਹੀਂ ਅਸੀਂ ਵੇਖਿਆ ਵੀਡੀਓ ਤੁਹਾਡੀਆਂ, ਨਹੀਂ ਹੁਣ ਨਹੀਂ ਆਉਂਦੇ।
ਹੂੰ
ਮਤਲਬ ਚਲੋ ਚੰਗੀ ਗੱਲ ਆ, ਦੇਰ ਆਈ ਦਰੁਸਤ ਆਈ। ਮੈਂ ਤੇ ਕਹਿੰਦਾ ਵੀ ਇਹ ਹੁਣ ਚੁੱਪ ਕਰਕੇ ਇਹਨਾਂ ਲਈ ਵੀ ਸਹੀ ਤੇ ਸਾਡੇ ਲਈ ਵੀ ਸਹੀ ਆ। ਪੰਜਾਬ ਦੇ ਲੋਕ ਜਦੋਂ ਕਿਸੇ ਚੀਜ਼ ਨੂੰ ਧਾਰ ਲੈਂਦੇ ਫਿਰ ਕਰਕੇ ਛੱਡਦੇ ਆ।
ਹੂੰ
ਹੁਣ ਹਰ ਬੰਦੇ ਨੇ ਪੰਜਾਬ ਦੇ ਨੇ ਮਨ ਬਣਾ ਲਿਆ ਵੀ ਅਸੀਂ ਇਹਨਾਂ ਨੂੰ ਭੀਖ ਨਹੀਂ ਦੇਣੀ, ਇਹ ਕਾਨੂੰਨਨ ਅਪਰਾਧ ਆ। ਲੋਕ ਜਾਗਰੂਕ ਹੋ ਗਏ ਆ।
ਹੂੰ
ਪੰਜਾਬ ਦੇ ਲੋਕ ਬਿਲਕੁਲ ਨਹੀਂ ਇਹ ਕੰਮ ਕਰਨਗੇ, ਨਾ ਇਸ ਚੀਜ਼ ਨੂੰ ਬੜਾਵਾ ਦੇਣਗੇ। ਮੈਨੂੰ ਲੱਗਦਾ ਵੀ ਇਹ ਚੰਗੀ ਸੋਚ ਆ ਔਰ ਸਾਨੂੰ ਸਾਰਿਆਂ ਨੂੰ ਇੱਕ ਹੋ ਕੇ ਇੱਕ ਕਸਮ ਖਾਣੀ ਚਾਹੀਦੀ ਆਪਣੇ ਆਪ ਨਾਲ ਵੀ ਆਪਾਂ ਕਿਸੇ ਦੇ ਧੀ ਪੁੱਤ ਨੂੰ ਪੈਸੇ ਦੇ ਕੇ ਗਲਤ ਰਸਤੇ ਨਹੀਂ ਪਾਉਣਾ। ਤੁਸੀਂ ਵੇਖੋ, ਕਿਸੇ ਦੇ ਬੱਚੇ ਨੂੰ ਚੁੱਕ ਕੇ ਲਿਆਂਦਾ, ਉਹ ਕੋਈ ਭੀਖ ਮੰਗਾਉਣ ਡਿਆ। ਆਪਾਂ ਤੇ ਫਿਰ ਕਾਨੂੰਨਨ ਅਪਰਾਧ, ਆਪਾਂ ਵੀ ਜੁਰਮ ਕਰਨਾ ਨਾ, ਉਹ ਬੱਚੇ ਦੇ ਪੈਸੇ ਦੇ ਕੇ ਭਵਿੱਖ ਨੂੰ ਖਰਾਬ ਕਰਨ ਡਿਆ।
ਹੂੰ ਹੂੰ
ਸਰਕਾਰ ਦਾ ਸਹਿਯੋਗ ਕਰੋ, ਇਹਨਾਂ ਨੂੰ ਕਾਬੂ ਕਰੋ, ਪ੍ਰਸ਼ਾਸਨ ਤੱਕ ਪਹੁੰਚਾਓ। ਜਦੋਂ ਡੀਐਨਏ ਟੈਸਟ ਹੋਇਆ ਤੁਹਾਨੂੰ ਕਲੀਅਰ ਹੋ ਜਾਣਾ ਵੀ ਇਹ ਬੱਚੇ ਇਹਨਾਂ ਦੇ ਨਹੀਂ ਆ।
ਛੋਟੀਆਂ ਛੋਟੀਆਂ ਕੁੜੀਆਂ ਮੰਗਦੀਆਂ ਹੁੰਦੀਆਂ ਸੀਗੀਆਂ, ਕਹਿੰਦੇ ਉਹਨਾਂ ਨਾਲ ਗਲਤ ਵੀ ਬੜਾ ਕੁਝ ਕਰਦਾ।
ਹੂੰ ਬਹੁਤ ਕੁਛ ਦੇਖੋ, ਜਿਹਦਾ ਕੋਈ ਵਾਲੀ ਵਾਰਸੀ ਨਹੀਂ ਆ, ਜਿਹਨੂੰ ਕੋਈ ਪੁੱਛਣ ਵਾਲਾ ਹੀ ਨਹੀਂ ਆ।
ਹੂੰ
ਤੁਹਾਨੂੰ ਪਤਾ ਹੈ ਐਜੀਪੀਸੀ ਦੇ ਵਿੱਚੋਂ ਕਿੰਨੀ ਦੁਨੀਆ ਨਿਕਲੀ ਉੱਥੋਂ ਜਿਹੜੀ ਫੜ ਕੇ ਇਹਨਾਂ ਨੇ ਹਵਾਲੇ ਕੀਤੀ।
ਇੱਥੇ ਤੱਕ ਕਿਹਾ ਗਿਆ ਵੀ ਛੋਟੀਆਂ ਛੋਟੀਆਂ ਕੁੜੀਆਂ ਨਾਲ ਜਬਰ ਜਨਾਹ ਤੱਕ ਹੁੰਦੇ ਰਹੇ।
ਬਹੁਤ ਕੁਝ ਹੁੰਦੇ ਨੇ। ਹੁਣ ਉੱਥੋਂ ਹੀ ਇੱਕ ਦਿਨ ਬੜੇ ਜਣੇ ਰੈਸਕਿਊ ਕੀਤੇ ਆ ਜਿਹੜੇ ਬੈਠੇ ਸੀ ਆਣ ਕੇ ਮੰਗਣ ਵਾਲੇ ਲੋਕੇ ਜਾ ਕੇ ਦਰਬਾਰ ਸਾਹਿਬ ਦੀਆਂ ਸਰਾਵਾਂ 'ਚ।
ਹੂੰ
ਉਹ ਐਜੀਪੀਸੀ ਨੇ ਮੇਲ ਪਾ ਕੇ ਸਾਰੇ ਚੁਕਾਏ ਉੱਥੋਂ ਵੀ।
ਹੂੰ
ਪਰ ਇਹ ਕੰਮ ਜਿਹੜਾ ਤੁਸੀਂ ਦੱਸ ਰਹੇ, ਇਹ ਇੱਥੇ ਨਹੀਂ, ਹਰ ਸਟੇਟ ਦੇ ਵਿੱਚ ਹੋ ਰਿਹਾ ਵਾ।
ਇਹ ਬੜਾ ਤੇਜ਼ੀ ਨਾਲ ਨੈਕਸਸ ਫੈਲ ਗਿਆ ਵਾ। ਇਸ ਚੀਜ਼ ਨੂੰ ਠੱਲ ਪਾਉਣੀ ਬੜੀ ਜ਼ਰੂਰੀ ਸੀ। ਦੇਖੋ, ਹਰ ਕੰਮ ਯਕਦਮ ਨਹੀਂ ਹੁੰਦਾ, ਪਰ ਜਿੰਨੀ ਸਪੀਡ ਨਾਲ ਕੰਮ ਹੋਇਆ ਵਾ, ਮੈਨੂੰ ਲੱਗਦਾ ਵੀ ਆਹ ਮਹੀਨੇ ਦੇ ਲਾਸਟ ਤੱਕ ਸਾਰਾ ਤੁਹਾਨੂੰ ਕਲੀਨ ਹੀ ਮਿਲ ਜੂ ਪੰਜਾਬ।
ਸਭ ਕੁਝ ਕਲੀਨ ਹੋ ਜਾਊ।
ਮੈਂ ਕਿਹਾ ਸਾਰਾ ਹੀ ਹੋ ਜਾਣਾ। ਇਹ ਇੱਕ ਧਾਰੀਵਾਲ ਸਾਹਿਬ ਦਾ ਬਿਆਨ ਸੀ, ਕਿਸੇ ਨੇ ਉਹਨਾਂ ਨੂੰ ਪੁੱਛਿਆ ਵੀ ਨਸ਼ਾ ਕਦੋਂ ਤੱਕ ਖਤਮ ਹੋ ਜਾਊਗਾ? ਉਹ ਕਹਿੰਦੇ ਦਸੰਬਰ 'ਚ ਖਤਮ ਹੋ ਜਾਊ, ਇੱਕ ਵਾਰੀ ਕਹਿੰਦੇ ਮਾਰਚ 'ਚ ਖਤਮ ਹੋ ਜਾਊ। ਪਰ ਮੈਂ ਉਹ ਬਿਆਨ ਨਹੀਂ ਜੇ ਦੇਣਾ। ਮੈਂ ਤੁਹਾਨੂੰ ਕਹਿਣਾ ਵੀ ਆਹ ਲਾਸਟ ਮਹੀਨੇ ਜੇ ਕਲੀਨ ਹੋ ਜਾਣਗੇ ਤੇ ਐਸੀ ਮਤਲਬ ਕਹਿਣ ਵਾਲੇ ਤੇ ਕਰਨ ਵਾਲੇ ਸਾਡੇ ਅੰਮ੍ਰਿਤਸਰ 'ਚ ਨਹੀਂ ਤੁਹਾਨੂੰ ਨਜ਼ਰ ਆਉਣਗੇ।
ਕੋਈ ਨਾ, ਨਹੀਂ ਕਲੀਨ ਹੋਏ ਅਸੀਂ ਤੁਹਾਨੂੰ ਸਵਾਲ ਨਹੀਂ ਪੁੱਛਾਂਗੇ, ਅਸੀਂ ਤੁਹਾਡਾ ਸਾਥ ਦੇਵਾਂਗੇ।
ਮੈਂ ਕਿਹਾ ਭਾਜੀ ਤੁਸੀਂ ਆਇਓ, ਆਪਾਂ ਫੇਰ ਕਲੀਨ ਕਰ ਦਾਂਗੇ।
ਮੈਂ ਕੋਈ ਆਪਾਂ ਜਲੂਸ ਕੱਢ ਦਾਂਗੇ, ਕੋਈ ਚੱਕਰ ਨਹੀਂ।
ਬਿਲਕੁਲ, ਕਿਉਂ ਨਹੀਂ, ਅਸੀਂ ਰਲ ਮਿਲ ਕੇ, ਸਾਡਾ ਸਾਰਿਆਂ ਦਾ ਕੰਮ ਹੈ, ਸਾਡੇ ਪੰਜਾਬ ਦਾ ਕੰਮ ਆ।
ਹੂੰ ਹੂੰ ਹੂੰ
ਪੰਜਾਬ ਮੇਰਾ ਇਕੱਲੇ ਦਾ ਨਹੀਂ ਆ, ਤੁਹਾਡਾ ਵੀ ਆ, ਮੇਰਾ ਵੀ ਆ।
ਹੂੰ
ਅਸੀਂ ਇੱਥੋਂ ਦੇ ਵਸਨੀਕ ਆ, ਅਸੀਂ ਆਪਣੇ ਆਲੇ ਦੁਆਲੇ ਨੂੰ ਸਾਫ਼ ਸੁਥਰਾ ਰੱਖਣਾ ਸਾਡਾ ਫਰਜ਼ ਬਣਦਾ ਇਨਸਾਨੀਅਤ ਦੇ ਨਾਤੇ, ਔਰ ਸਾਡੇ ਨੁਮਾਇੰਦਿਆਂ ਦਾ ਫਰਜ਼ ਬਣਦਾ ਸਾਰਿਆਂ ਦਾ। ਅਸੀਂ ਰਲ ਮਿਲ ਕੇ ਇਸ ਚੀਜ਼ ਨੂੰ ਖਤਮ ਕਰੀਏ, ਕਿਉਂਕਿ ਜੋ ਸਟੈਪ ਸਰਕਾਰ ਨੇ ਚੁੱਕਿਆ, ਅਸੀਂ ਸਰਕਾਰ ਦੇ ਨਾਲ ਖਲੋਈਏ, ਪ੍ਰਸ਼ਾਸਨ ਦੇ ਨਾਲ ਖਲੋਈਏ, ਮੀਡੀਆ ਦਾ ਸਹਿਯੋਗ ਲਈਏ। ਜਿੰਨਾ ਕੰਮ ਮੇਰੇ ਹਿਸਾਬ ਨਾਲ ਓਨਾ ਕਿਸੇ ਨੇ ਨਹੀਂ ਕੀਤਾ ਜਿੰਨਾ ਮੀਡੀਆ ਨੇ ਕੀਤਾ। ਇਸ ਕੰਮ ਦੇ ਵਿੱਚ ਵਧਾਈ ਦੇ ਪਾਤਰ ਤੁਸੀਂ ਜੇ, ਨੜਿਨਵੇਂ ਪਰਸੈਂਟ ਸਹਿਯੋਗ ਤੁਹਾਡਾ ਸੀ। ਆਹ ਜਿਹੜੇ ਕਾਗਜ਼ ਆ ਨਾ, ਇਹ ਸਿਰਫ ਕਾਗਜ਼ ਨੇ, ਇਹ ਮਾਰਕ ਹੋ ਕੇ ਤੁਰ ਪੈਂਦੇ ਆ। ਇਹਨਾਂ ਤੇ ਮੋਹਰਾਂ ਲਾਉਣ ਵਾਲੇ ਤੁਸੀਂ ਲੋਕ ਜੇ।
ਹੂੰ
ਜੇ ਤੁਸੀਂ ਨਾ ਇਹ ਚੀਜ਼ਾਂ ਅਗਾੜੀ ਲਿਆਉਂਦੇ ਤੇ ਲੋਕ ਨਾ ਉੱਠਦੇ, ਨਾ ਆਵਾਜ਼ ਦਿੰਦੇ, ਤੇ ਨਾ ਅੱਜ ਆਹ ਚੀਜ਼ਾਂ ਚੱਲਣੀਆਂ ਸੀ ਤੇ ਨਾ ਪੰਜਾਬ ਕਲੀਨ ਹੋਣਾ ਸੀ। ਕਾਗਜ਼ ਕਾਗਜ਼ ਹੀ ਹੁੰਦੇ ਆ। ਜਦੋਂ ਉਸ ਕਾਗਜ਼ ਨੂੰ ਸਵਾਰ ਕੇ ਪੇਸ਼ ਕੀਤਾ ਜਾਂਦਾ ਨਾ, ਜੋ ਤੁਹਾਡੇ ਚੈਨਲ ਤੇ ਚੱਲਦੀ ਸੀ, ਅੰਮ੍ਰਿਤਸਰ ਦੇ ਗੋਲਡਨ ਗੇਟ ਤੋਂ ਕੀਤਾ ਰੈਸਕਿਊ ਛੋਟੇ ਛੋਟੇ ਬੱਚਿਆਂ ਨੂੰ, ਤੁਹਾਨੂੰ ਵੇਖ ਕੇ ਦੂਜੇ ਤੇ ਦੂਜੇ ਨੂੰ ਵੇਖ ਕੇ ਤੀਜੇ ਤੇ, ਉਹ ਫਿਰ ਇੰਨਾ ਕੁ ਜ਼ਿਆਦਾ ਮੀਡੀਆ ਨੇ ਹੰਗਾਰਾ ਦਿੱਤਾ, ਉਹ ਅੱਜ ਉਹਦਾ ਰੰਗ ਤੁਸੀਂ ਵੇਖ ਲਓ, ਪੰਜਾਬ ਦੀਆਂ ਸਾਰੀਆਂ ਸੜਕਾਂ ਕਲੀਨ ਆ। ਮੈਂ ਤਾਂ ਹੀ ਕਹਿੰਦਾ ਵੀ ਤੁਸੀਂ ਬਹੁਤ ਵੱਡਾ ਜਿਹੜਾ ਕੰਮ ਕੀਤਾ, ਤੁਸੀਂ ਵਧਾਈ ਦੇ ਪਾਤਰ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਇਸ ਗੱਲ ਲਈ।
ਹੂੰ ਕਾਰਵਾਈ ਅੰਮ੍ਰਿਤਸਰ ਚ ਹੋਈ, ਅਸੀਂ ਤਾਂ ਲੁਧਿਆਣੇ ਨਾਲ ਹੀ ਸ਼ੁਰੂ ਹੋ ਗਏ ਵੀ ਇੱਥੇ ਵੀ ਕਰੋ ਹੁਣ।
ਮੈਂ ਕਿਹਾ ਜੀ ਤੁਸੀਂ ਆਏ, ਸਾਰੇ ਜਣੇ ਆ ਗਏ, ਤੁਸੀਂ ਏਕਾ ਵਿਖਾਤਾ ਨਾ ਭਾਜੀ।
ਹੂੰ ਹੂੰ
ਕਦੀ ਵੀ ਤੁਸੀਂ ਦੇਖਿਆ ਇਜ਼ਰਾਈਲ ਇਜ਼ਰਾਈਲ ਕਿਉਂ ਨਹੀਂ ਹਾਰਦਾ?
ਨਹੀਂ, ਇਸ ਤੇ ਮੈਂ ਮੀਡੀਆ ਦਾ ਵੀ ਕਵਾਂਗਾ ਸਾਰੇ। ਹੂੰ
ਇਜ਼ਰਾਈਲ ਦੇ ਲੋਕਾਂ ਦਾ ਏਕਾ ਬਹੁਤ ਹੈ।
ਹੂੰ
ਜਿਹੜੇ ਦੇਸ਼ ਦਾ ਏਕਾ ਨਾ ਹੋਵੇ, ਜਿਹੜੇ ਲੋਕਾਂ ਦਾ ਏਕਾ ਨਾ ਹੋਵੇ, ਕਦੀ ਨਹੀਂ ਜਿੱਤਦੇ।
ਹੂੰ ਹੂੰ
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਕਿੱਡਾ ਵੱਡਾ ਰਾਜ ਭਾਗ ਸਤਲੁਜ ਤੋਂ ਸਿੰਧ ਤੱਕ ਲੈ ਗਏ ਸੀ, ਉਹ ਏਕਾ ਸੀ।
ਹੂੰ ਹੂੰ
ਤੁਸੀਂ ਰਾਜ ਕੀਤਾ ਵਾ, ਤੁਸੀਂ ਉਹ ਲੋਕ ਜੇ ਜਦੋਂ ਵਰਲਡ ਦਾ ਕੋਈ ਮੈਗਜ਼ੀਨ ਛਪਦਾ, ਉਹਦੇ ਵਿੱਚ ਤੁਹਾਡੇ ਜਰਨੈਲ ਦਾ ਪਹਿਲੇ ਨੰਬਰ ਤੇ ਨਾਂ ਆਉਂਦਾ। ਤੁਹਾਡੇ ਵਰਗਾ ਰਾਜ ਭਾਗ ਨਹੀਂ ਕਿਸੇ ਨੇ ਕੀਤਾ। ਤੁਹਾਡੇ ਰਾਜ 'ਚ ਕੋਈ ਜੇਲ੍ਹ ਨਹੀਂ ਸੀ ਹੁੰਦੀ, ਤੁਹਾਡੇ ਰਾਜ 'ਚ ਐਜੂਕੇਸ਼ਨ, ਮੈਡੀਕਲ ਸਹੂਲਤਾਂ ਨਹੀਂ ਸੀ ਕੋਈ ਹੁੰਦੀਆਂ, ਤੁਹਾਡੇ ਰਾਜ 'ਚ ਗੋਰੇ ਆਉਂਦੇ ਸੀ ਕੰਮ ਕਰਨ ਲਈ।
ਹੂੰ
ਅੱਜ ਕੱਲ੍ਹ ਤਮਾਸ਼ਬੀਨੀ ਹੋ ਗਈ। ਤੁਸੀਂ ਉਹ ਰਾਜ ਭਾਗ ਕੀਤਾ, ਤੁਹਾਡੀ ਸੋਚ ਕਿਰਦਾਰ ਬਹੁਤ ਵੱਡਾ ਵਾ। ਅੱਜ ਤੁਸੀਂ ਏਕਾ ਵਿਖਾਇਆ ਤੇ ਅੱਜ ਵੇਖ ਲਓ ਸੜਕਾਂ ਖਾਲੀ ਆ। ਜਿੱਦਣ ਤੁਸੀਂ ਨਸ਼ੇ ਪ੍ਰਤੀ ਏਕਾ ਵਿਖਾਤਾ, ਟਰੈਵਲ ਏਜੰਟਾਂ ਪ੍ਰਤੀ ਏਕਾ ਵਿਖਾਤਾ, ਪਾਣੀ ਪ੍ਰਤੀ ਏਕਾ ਵਿਖਾਤਾ, ਜੋ ਤੁਹਾਡਾ ਮੇਰਾ ਵਾਅਦਾ ਹੋ ਗਿਆ, ਕਿਹੜਾ ਕੰਮ ਨਹੀਂ ਹੋ ਸਕਦਾ ਯਾਰ।
ਵਿਖਾਤਾ।
ਤੁਸੀਂ ਉਹ ਲੋਕ ਜੇ ਜਿਹਦੇ ਅਗਾੜੀ ਪ੍ਰਾਈਮ ਮਿਨਿਸਟਰ ਝੁਕ ਗਿਆ, ਬਿੱਲ ਵਾਪਸ ਲੈ ਲੇ, ਤੁਸੀਂ ਕੀ ਨਹੀਂ ਕਰ ਸਕਦੇ?
ਹੂੰ
ਤੁਹਾਡੇ ਕੋਲ ਸਰਵ ਕਲਾ ਸਮਰੱਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਆ, ਜਿਹਦੇ ਵਿੱਚ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਆ, ਜਿਹਦੇ ਅਗਾੜੀ ਪੂਰੀ ਮਨੁੱਖਤਾ ਝੁਕਦੀ ਆ।
ਹੂੰ ਹੂੰ ਹੂੰ
ਕਿਹੜੀ ਤਾਕਤ ਦੇ ਮਾਲਕ ਜੇ ਤੁਸੀਂ?
ਹੂੰ
ਲੋਕ ਕਹਿੰਦੇ ਕਿਹੜੀ ਮਿੱਟੀ ਦੇ ਬਣੇ ਆ?
ਕਹਿੰਦੇ ਆ ਸਰਦਾਰ ਹਰੀ ਸਿੰਘ ਨਲੂਏ ਦਾ ਜਿਹੜਾ ਜਮਰੌਦ ਦਾ ਕਿਲ੍ਹਾ ਵਾ ਨਾ,
ਕਹਿੰਦੇ। ਹੂੰ
ਅੱਜ ਉਹ ਇਤਿਹਾਸ ਤੁਹਾਡੀ ਜਿਹੜੇ ਰਾਜ ਭਾਗ ਦੀ ਗਵਾਹੀ ਭਰਦਾ ਵਾ। ਐਸਾ ਜਰਨੈਲ ਹੋਇਆ ਜਿਹਦੇ ਕਸ਼ਹਿਰੇ ਨੂੰ ਵੇਖ ਕੇ ਮੁੜ ਜਾਂਦੇ ਸੀ? ਐਸਾ ਜਰਨੈਲ ਹੈਗਾ ਕੋਈ, ਦੱਸੋ ਮੈਨੂੰ?
ਹੂੰ
ਸ਼ਾਮ ਸਿੰਘ ਅਟਾਰੀ ਵਰਗਾ ਜਰਨੈਲ ਹੈਗਾ ਕੋਈ, ਦੱਸੋ ਮੈਨੂੰ?
ਹੂੰ
ਕੀ ਨਹੀਂ ਹੋਇਆ ਤੁਹਾਡੇ ਨਾਲ? ਮਾਰਿਆ ਕਿੰਨੇ ਸੀ? ਤੁਹਾਡਾ ਰਾਜ ਭਾਗ ਕਿੰਨੇ ਖਤਮ ਕੀਤਾ ਸੀ?
ਹੂੰ
ਐਸਾ ਰਾਜ ਭਾਗ ਨਹੀਂ ਸੀ ਹੈਗਾ। ਤੁਸੀਂ ਦੁਨੀਆ ਨੂੰ ਯਾਰ ਸਿਖਾਉਣ ਵਾਲੇ ਲੋਕ ਜੇ, ਤੁਹਾਡੇ ਤੇ ਅੱਜ ਜਿਹੜੀ ਪੰਜਾਬ ਦੇ ਵਿੱਚ ਆ ਜਿਹੜਾ ਕੰਮ ਤੁਸੀਂ ਕੀਤਾ ਨਾ, ਇਹ ਦੁਨੀਆ ਨੇ ਵੇਖਿਆ ਪੂਰੀ ਨੇ, ਮਤਲਬ ਪੂਰੀ ਦੁਨੀਆ ਨੇ ਵੇਖਿਆ, ਤੁਹਾਡੇ ਮੀਡੀਆ ਦੇ ਜ਼ਰੀਏ ਵੇਖਿਆ।
ਹੂੰ
ਅੱਜ ਵੀ ਤੁਸੀਂ ਜਦੋਂ ਇੱਕ ਹੋ ਗਏ ਤੇ ਤੁਹਾਡੀ ਤਾਕਤ ਨੂੰ ਕੋਈ ਨਹੀਂ ਰੋਕ ਸਕਦਾ।
ਹੂੰ
ਕਿਸਾਨੀ ਅੰਦੋਲਨ ਹੀ ਜਿੱਤਿਆ ਜਿਹੜਾ ਤੁਹਾਡੇ ਏਕੇ ਨੇ ਸੀਗਾ।
ਹੂੰ
ਬਸ ਏਕੇ ਦੀ ਲੋੜ ਆ। ਪੰਜਾਬ ਦੇ ਲੋਕ ਆਪਣਾ ਏਕਾ ਰੱਖਣ, ਪਿਆਰ ਰੱਖਣ, ਭਾਈਚਾਰਕ ਸਾਂਝ ਰੱਖਣ, ਦੂਰੀਆਂ ਨਾ ਬਣਾਉਣ ਇੱਕ ਦੂਜੇ ਤੋਂ। ਉੱਥੇ ਭੀਖ ਮੰਗਣੀ ਸਾਡਾ ਕਲਚਰ ਨਹੀਂ ਸੀ ਔਰ ਬੜੀ ਤੇਜ਼ੀ ਨਾਲ ਇਹ ਤਾਦਾਦ ਵੱਧ ਗਈ। ਛੋਟੇ ਛੋਟੇ ਬੱਚੇ, ਉਹ ਜਦੋਂ ਕਿਸੇ ਦੇ ਕੱਪੜੇ ਖਿੱਚਦੇ ਸੀ, ਕਿਸੇ ਦੀ ਬਾਂਹ ਫੜ ਲੈਂਦੇ ਸੀ ਔਰ ਇੰਨਾ ਕੁ ਪਰੇਸ਼ਾਨ ਕੀਤਾ ਜਾਂਦਾ ਸੀਗਾ ਉੱਥੇ, ਕਿਉਂਕਿ ਇਹ ਟੂਰਿਸਟ ਹੱਬ ਆ।
ਹੂੰ ਹੂੰ ਹੂੰ
ਗੁਰੂ ਨਗਰੀ ਦੇ ਵਿੱਚ ਜਦੋਂ ਲੋਕੀ ਆਉਂਦੇ ਨੇ, ਦਰਸ਼ਨ ਕਰਨ ਤੋਂ ਬਾਅਦ ਬਹੁਤ ਸਾਰੀਆਂ ਜਗ੍ਹਾ ਨੇ ਜਿੱਥੇ ਜਾਂਦੇ ਨੇ, ਔਰ ਇਹਨਾਂ ਨੇ ਹਰ ਚੌਂਕ ਤੇ, ਬੱਸ ਸਟੈਂਡ ਤੇ ਕੋਈ ਐਸਾ ਏਰੀਆ ਛੱਡਿਆ ਹੀ ਨਹੀਂ।
ਹੂੰ ਹੂੰ
ਔਰ ਅਸੀਂ ਬਹੁਤ ਸ਼ਿਕਾਇਤਾਂ ਕੀਤੀਆਂ, ਪਰ ਜਦੋਂ ਕੋਈ ਹੱਲ ਨਹੀਂ ਹੋਇਆ, ਫਿਰ ਮੈਂ ਇਸ ਚੀਜ਼ ਦਾ ਪੂਰਾ ਤਰੀਕੇ ਨਾਲ ਹੱਲ ਲੱਭਿਆ। ਮੀਡੀਆ ਦੇ ਵਿੱਚ ਵੀ ਅਸੀਂ ਆਏ ਔਰ ਅੰਮ੍ਰਿਤਸਰ ਦੇ ਡੀਸੀ ਸਾਹਿਬ ਨਾਲ ਮੁਲਾਕਾਤ ਕੀਤੀ ਔਰ ਅਸੀਂ ਸਹਿਯੋਗ ਲਿਆ ਆਪਣੇ ਨੁਮਾਇੰਦੇ ਦਾ, ਕਿਉਂਕਿ ਨੁਮਾਇੰਦੇ ਨੂੰ ਜਦੋਂ ਤੁਸੀਂ ਵੋਟ ਪਾਉਂਦੇ ਜੇ, ਤੁਹਾਡਾ ਅਧਿਕਾਰ ਹੈ ਨੁਮਾਇੰਦੇ ਤੋਂ ਸਹਿਯੋਗ ਲੈਣਾ ਵੀ।
ਹੂੰ
ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ, ਉਹਨਾਂ ਦਾ ਬਹੁਤ ਸਹਿਯੋਗ ਰਿਹਾ ਇਸ ਕੰਮ ਦੇ ਵਿੱਚ ਸਾਡਾ। ਔਰ ਅਸੀਂ ਇਹ ਕੰਮ ਜਿਹੜਾ ਪਾਰਟੀ ਬਾਜੀ ਤੋਂ ਇਨਸਾਨੀਅਤ ਦੇ ਨਾਤੇ ਸਾਡਾ ਸਾਰਿਆਂ ਦਾ ਸਾਂਝਾ ਕੰਮ ਸੀ, ਪੰਜਾਬ ਦਾ ਕੰਮ ਸੀ। ਔਰ ਜਦੋਂ ਅਸੀਂ ਇਹਨੂੰ ਪੂਰਾ ਤਰੀਕੇ ਨਾਲ ਵੇਖਿਆ ਵੀ ਕਿੱਥੋਂ ਆਉਂਦੇ, ਕਿੱਦਾਂ ਜਾਂਦੇ ਆ, ਇਹ ਹਰ ਲਾਈਟ ਤੇ ਖਲੋਤੇ ਹੁੰਦੇ ਆ। ਕਦੀ ਇਹ ਲੈ ਕੇ ਆਉਂਦੇ ਸੀ ਪੈਨ, ਇੱਕ ਜਣਾ ਪੈਨ ਲੈ ਕੇ ਖਲੋਂਦਾ ਸੀ, ਦੂਜਾ ਜਣਾ ਸ਼ੀਸ਼ਾ ਖੜਕਾ ਕੇ ਭੀਖ ਮੰਗਦਾ ਸੀ, ਇੱਕ ਜਣਾ ਵੈਪਰ ਮਾਰਦਾ ਸੀ।
ਹੂੰ ਹੂੰ
ਫਿਰ ਇਹ ਤੋਂ ਬਾਅਦ ਚ ਭਕਾਨੇ ਲੈ ਕੇ ਆ ਗਏ, ਇਹਦੇ ਬਾਅਦ ਚ ਵਿੱਚ ਕਾਪੀਆਂ ਲੈ ਕੇ ਆਉਣ ਲੱਗ ਪਏ, ਫਿਰ ਨੈਪਕਿਨ ਲੈ ਕੇ ਆਉਣ ਲੱਗ ਪਏ। ਇਹ ਅਸੀਂ ਪੂਰਾ ਵਾਚ ਕੀਤਾ ਇਹਨਾਂ ਨੂੰ, ਕਿੰਨਾ ਲੰਮਾ ਸਮਾਂ ਲੱਗ ਗਿਆ ਸਾਨੂੰ। ਫਿਰ ਅਸੀਂ ਇਹ ਸਾਰਾ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਔਰ ਰਣਜੀਤ ਐਵੀਨਿਊ ਦੇ ਵਿੱਚ ਅਸੀਂ ਇੱਕ ਬੰਦਾ ਫੜ ਲਿਆ। ਉਹ ਬੰਦਾ ਫੜਿਆ ਸੀ, ਉਹ ਉਹਦੇ ਕੋਲ ਚੱਲਿਆ ਨਹੀਂ ਸੀ ਜਾਂਦਾ, ਬਜ਼ੁਰਗ ਸੀ, ਸੱਤਰ ਸਾਲ ਉਹਦੀ ਉਮਰ ਸੀ।
ਹੂੰ ਹੂੰ
ਔਰ ਦੋ ਔਰਤਾਂ ਸੀ ਉਹਦੇ ਲਾਗੇ ਤੇ ਬੱਚਾ ਸੀ ਛੇ ਮਹੀਨੇ ਦਾ ਉਹਨਾਂ ਦੇ ਕੋਲ। ਜਦੋਂ ਮੈਂ ਕਿਹਾ ਵੀ ਇਹ ਬੱਚਾ ਕਿਹਦਾ ਵਾ, ਇੱਕ ਔਰਤ ਕਹਿੰਦੀ ਹੈ ਮੇਰਾ ਬੱਚਾ, ਦੂਜੀ ਕਹਿੰਦੀ ਹੈ ਮੇਰਾ।
ਹੂੰ ਹੂੰ
ਇੱਕ ਦੀ ਉਮਰ ਪੈਂਤੀ ਸਾਲ, ਇੱਕ ਦੀ ਪੈਂਹਠ ਸਾਲ।
ਪੈਂਹਠ ਸਾਲ।
ਔਰ ਜਿਹੜਾ ਪਿਓ ਦੱਸ ਰਿਹਾ ਵਾ, ਉਹ ਦੱਸ ਰਿਹਾ।